patiala ਦੇ ਪ੍ਰਸਿੱਧ ਭੂਪਿੰਦਰ ਇੰਟਰਨੈਸ਼ਨਲ ਸਕੂਲ ਦੇ ਵਿੱਚ ਅੱਜ ਸਵੇਰੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਸਕੂਲ ਪ੍ਰਬੰਧਕਾਂ ਨੇ ਬੱਚਿਆਂ ਤੋਂ ਪੇਪਰ ਲੈਣ ਤੋਂ ਇਨਕਾਰ ਕਰ ਦਿੱਤਾ। ਸਕੂਲ ਪ੍ਰਬੰਧਕ ਦਾ ਕਹਿਣਾ ਹੈ ਕਿ ਅੱਜ ਹਾਊਸ ਡਰੈਸ, ਜਿਸ ਕਰਕੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ। ਇਸ ਤੇ ਮੌਕੇ ਤੇ ਪਹੁੰਚੇ ਮਾਪਿਆਂ ਨੇ ਵਿਰੋਧ ਕੀਤਾ ਅਤੇ ਕਿਹਾ ਕਿ ਅਸੀਂ ਬੱਚਿਆਂ ਨੂੰ ਨਿਯਮਤ ਸਕੂਲ ਡਰੈਸ ਪਾ ਕੇ ਹੀ ਭੇਜਿਆ ਸੀ, ਪਰ ਫਿਰ ਵੀ ਪੇਪਰ ਨਹੀਂ ਲਏ ਜਾ ਰਹੇ। ਮਾਪਿਆਂ ਨੇ ਦੋਸ਼ ਲਗਾਇਆ ਕਿ ਇਹ ਕਿਸੇ ਵੀ ਸੰਵਿਧਾਨ ਜਾਂ ਨਿਯਮਤ ਵਿੱਚ ਨਹੀਂ ਲਿਖਿਆ ਕਿ ਡਰੈਸ ਦੇ ਨਾਂ ਤੇ ਬੱਚਿਆਂ ਦੀ ਪੜ੍ਹਾਈ ਰੋਕੀ ਜਾਵੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਸੀਂ ਇਸ ਦੀ ਸ਼ਿਕਾਇਤ ਡਿਪਟੀ ਕਮਿਸ਼ਨਰ patiala ਕੋਲ ਕਰਾਂਗੇ।
ਬੇਟੀ, ਮੇਰਾ ਨਾਮ ਜੀ ਈਸ਼ੂ ਗਿੱਲ ਹੈ। ਮੇਰੀ ਬੇਟੀ ਭੁਪਿੰਦਰਾ ਇੰਟਰਨੈਸ਼ਨਲ ਸਕੂਲ 'ਚ ਪੜ੍ਹਦੀ ਹੈ ਜੀ। ਅੱਜ ਉਹਦਾ ਪੇਪਰ ਸੀ, ਐਗਜ਼ਾਮ ਸੀਗਾ, ਸਾਢੇ ਅੱਠ ਸ਼ੁਰੂ ਹੋਣਾ ਸੀਗਾ, ਪਰ ਨਾ ਅ, ਦਿਮਾਗ ਤੇ ਬੋਝ ਹੋਣ ਕਰਕੇ ਬੱਚੇ ਦੇ ਵਿਚਾਰਾ ਸਾਢੇ ਚਾਰ ਦਾ ਉੱਠ ਕੇ ਪੜ੍ਹ ਰਿਹਾ ਸੀ। ਮੈਂ ਉਹਨੂੰ ਪੜ੍ਹਾ ਰਹੀ ਸੀ, ਮੇਰੇ ਦਿਮਾਗ 'ਚੋਂ ਸਲਿੱਪ ਕਰ ਗਿਆ ਵੀ ਅੱਜ ਹਾਊਸ ਡਰੈਸ ਪਾਣੀ ਹੈ। ਅਸੀਂ ਉਸ ਨੂੰ ਸਕੂਲ ਯੂਨੀਫਾਰਮ ਦੇ ਵਿੱਚ, ਜਿਹੜੀ ਇਹਨਾਂ ਦੀ ਰੈਗੂਲਰ ਯੂਨੀਫਾਰਮ ਹੈ, ਅਸੀਂ ਉਸ ਸਕੂਲ ਯੂਨੀਫਾਰਮ, ਰੈਗੂਲਰ ਯੂਨੀਫਾਰਮ 'ਚ ਇਹਨੂੰ ਛੱਡ ਕੇ ਗਏ ਆ। ਇਹਨਾਂ ਦੇ ਪਿੱਛੇ ਸਾਨੂੰ ਫੋਨ ਆ ਗਿਆ ਵੀ ਤੁਹਾਡੇ ਬੱਚੇ ਨੂੰ ਅਸੀਂ ਪੇਪਰ 'ਚ ਨਹੀਂ ਬੈਠਣ ਦੇਵਾਂਗੇ ਜਦ ਤੱਕ ਤੁਹਾਡਾ ਬੱਚਾ ਹਾਊਸ ਡਰੈਸ ਨਹੀਂ ਪਾਏਗਾ। ਇਹ ਕਿਹੜੇ ਸੰਵਿਧਾਨ 'ਚ, ਇਹ ਕਿਹੜੀ ਬੁੱਕ ਰੂਲ 'ਚ, ਇਹ ਕਿਹੜੀ ਸਕੂਲ ਦੀ ਪਾਲਿਸੀ 'ਚ, ਕਿੱਥੇ ਲਿਖਿਆ ਹੋਇਆ ਹੈ ਕਿ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ, ਉਹਨੂੰ ਪੇਪਰ 'ਚ ਨਹੀਂ ਬੈਠਣ ਦੇਣਗੇ? ਬੱਚੇ ਸਕੂਲ ਨੰਗੇ ਤਾਂ ਨਹੀਂ ਆਏ, ਆਏ ਤਾਂ ਸਕੂਲ ਯੂਨੀਫਾਰਮ ਦੇ ਵਿੱਚ ਹੈ, ਪ੍ਰੋਪਰ ਰੀਬਨ ਸਮੇਤ, ਸੌਕਸਿਸ ਸਮੇਤ ਸਕੂਲ ਯੂਨੀਫਾਰਮ 'ਚ ਹੀ ਆਏ ਹੈ। ਬਸ ਇੱਕ ਹਾਊਸ ਡਰੈਸ ਨਹੀਂ ਪਾਈ, ਉਹਦੇ ਕਰਕੇ ਕਹਿੰਦੇ ਪੇਪਰ 'ਚ ਨਹੀਂ ਬੈਠਣ ਦੇਵਾਂਗੇ। ਜਦੋਂ ਹੁਣ ਪੇਰੈਂਟਸ ਨੇ ਆ ਕੇ ਲੜਾਈ ਝਗੜਾ ਕੀਤਾ, ਹੰਗਾਮਾ ਕੀਤਾ, ਤੇ ਹੁਣ ਡਰੈਸਾਂ ਲੈ ਕੇ ਬੱਚਿਆਂ ਨੂੰ ਪੇਪਰ 'ਚ ਬਿਠਾਤਾ, ਔਰ ਜਿਹੜੇ ਬੱਚਾ ਦਾ ਇੱਕ ਘੰਟਾ ਡੇਢ ਘੰਟਾ ਖਰਾਬ ਹੋ ਗਿਆ, ਬੱਚੇ ਦਾ ਕੌਨਫੀਡੈਂਸ ਲੂਜ਼ ਕਰਤਾ। ਦੱਸੋ ਕਿੰਨੀ ਕਿੰਨੀ ਕਿੱਥੇ ਕਿੱਥੇ ਲਿਖਿਆ ਹੈ? ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤੀ, ਪੇਰੈਂਟਸ ਨੂੰ ਕੀਤੀ। ਅਸੀਂ ਗੱਡੀ ਭਜਾ ਕੇ ਆ ਰਹੇ ਹਾਂ, ਸਾਡੇ ਦੋ ਜਗ੍ਹਾ ਐਕਸੀਡੈਂਟ ਹੋਣ ਲੱਗਾ ਸੀ, ਇੱਕ ਤੇ ਐਂਗਲ ਵੱਜਿਆ, ਫਿਰ ਅੱਗੇ ਕੁੱਤਾ ਆਉਣ ਲੱਗਾ ਸੀਗਾ। ਇਹਨਾਂ ਦੇ ਸਕੂਲ ਵਾਲਿਆਂ ਦਾ ਕੁਝ ਨਹੀਂ ਜਾਣਾ ਸੀਗਾ। ਦੱਸੋ, ਬੱਚਾ ਨੰਗਾ ਤਾਂ ਨਹੀਂ ਆਇਆ, ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ, ਫਿਰ ਕੀ? ਆਪਣੀ ਵਾਰੀ ਇਹ ਜਦੋਂ ਮੈਸੇਜ ਕਰਦੇ ਆ ਨਾ, ਜਦ ਕਿ ਇਹਨਾਂ ਨੇ ਪਿਛਲੇ ਸਾਲ ਮੈਸੇਜ ਕੀਤਾ ਸੀ ਵੀ ਡਿਊਰਿੰਗ ਪੇਪਰਾਂ ਦੇ ਵਿੱਚ ਤੁਸੀਂ ਸਕੂਲ ਯੂਨੀਫਾਰਮ ਨਹੀਂ, ਹਾਊਸ ਡਰੈਸ ਨਹੀਂ ਪਾ ਕੇ ਆਣੀ। ਵਿੰਟਰਸ ਦੇ ਵਿੱਚ ਇਹ ਮੈਸੇਜ ਕਰ ਦਿੰਦੇ ਤੁਸੀਂ ਹਾਊਸ ਡਰੈਸ ਨਹੀਂ ਪਾ ਕੇ ਆਣੀ। ਫਿਰ ਕੀ ਹੋ ਗਿਆ ਜੇ ਬੱਚਾ ਪੇਪਰ, ਇੱਕ ਇੱਕ ਪੇਰੈਂਟ ਗਲਤ ਹੋ ਸਕਦਾ ਹੈ, ਐਗਜ਼ਾਮ ਚੱਲ ਰਹੇ ਹੈ, ਬੱਚੇ ਦੇ ਪ੍ਰੈਸ਼ਰ ਹੈ, ਪੇਰੈਂਟਸ ਤੇ ਪ੍ਰੈਸ਼ਰ ਹੈ। ਜੇ ਥਰਸਡੇ ਦਿਮਾਗ ਚੋਂ ਨਿਕਲ ਗਿਆ, ਹਾਊਸ ਡਰੈਸ ਨਹੀਂ ਪਾਈ, ਆਇਆ ਤਾਂ ਸਕੂਲ ਯੂਨੀਫਾਰਮ 'ਚ ਹੈ। ਤੁਸੀਂ ਬੱਚੇ ਨੂੰ ਕਿਉਂ ਮੈਂਟਲੀ ਹਰਾਸਮੈਂਟ ਕਰ? ਪੇਪਰ ਤਾਂ ਲਓ। ਤੁਸੀਂ ਪੇਪਰ ਨਹੀਂ ਲਿੱਤਾ, ਬੱਚੇ ਦਾ ਕੌਨਫੀਡੈਂਸ ਲੂਜ਼ ਹੋਏਗਾ। ਬੱਚੇ ਬੱਚੇ ਨੂੰ ਕਿੰਨੀ ਮੈਂਟਲੀ ਹਰਾਸਮੈਂਟ ਕੀਤੀ ਹੈ। ਹਾਂਜੀ, ਅਗਲਾ ਸਟੈਪ ਅਸੀਂ ਡੀਸੀ ਮੈਡਮ ਕੋਲ ਸ਼ਿਕਾਇਤ ਕਰਾਂਗੇ। ਉਹ ਦੇਖਣ ਉਹਨਾਂ ਨੇ ਕੀ ਕਰਨਾ। ਬੱਚਿਆਂ ਨੂੰ ਕਲਾਸ ਚੋਂ ਬਾਹਰ ਕੱਢਤਾ, ਦੱਸੋ, ਸਿਰਫ ਇੱਕ ਯੂਨੀਫਾਰਮ ਪਿੱਛੇ, ਜਦ ਕਿ ਉਹਨੇ ਯੂਨੀਫਾਰਮ ਪਾਈ ਹੋਈ ਹੈ ਸਕੂਲ ਦੀ। ਅਸੀਂ ਚੱਲ ਇਸ ਸਕੂਲ ਤੋਂ ਬਾਅਦ ਪੇਪਰ ਦੇਖ ਲਈਏ ਬੱਚੇ ਦਾ ਕਿਵੇਂ ਹੁੰਦਾ ਹੈ, ਤੇ ਪ੍ਰਿੰਸੀਪਲ ਮੈਡਮ ਨੂੰ ਮਿਲਿਆ, ਉਹਨਾਂ ਕੋਲ ਜਵਾਬ ਹੀ ਨਹੀਂ ਹੈ। ਉਹ ਕੋਈ ਜਵਾਬ ਹੀ ਨਹੀਂ ਦੇ ਰਹੇ, ਫੇਸ ਹੀ ਨਹੀਂ ਕਰ ਰਹੇ ਸਾਡਾ। ਉਹ ਤਾਂ ਉਹਨਾਂ ਪੇਰੈਂਟਸ ਦਾ ਫੇਸ ਕਰ ਰਹੇ ਆ ਜਿਹੜੇ ਉਹਨਾਂ ਕੋਲ ਦੱਬੇ ਪਏ ਆ, ਡਰੇ ਪਏ ਆ। ਜਿਹੜੇ ਸਾਡੇ ਵਰਗੇ ਪੇਰੈਂਟਸ ਉਹਨਾਂ ਨਾਲ ਜ਼ੁਬਾਨ ਲੜਾਉਂਦੇ ਆ, ਬੋਲਦੇ ਆ, ਉਹਨਾਂ ਅੱਗੇ ਉਹ ਬੋਲਦੇ ਨਹੀਂ।
ਤੁਸੀਂ ਬ- ਮੇਰਾ ਮਨਵੀਨ ਕੌਰ ਹੈ, ਸੈਵਨਥ ਵਿੱਚ ਹੈ, ਤੇਜਵੀਰ ਹੈ ਮੇਰਾ ਕਲਾਸ ਬੇਟਾ। ਨਹੀਂ, ਇਹ ਬੱਚੇ ਦਾ ਇੰਨਾ ਘਬਰਾ ਕੇ ਫੋਨ ਆਇਆ, "ਮੰਮਾ, ਫਟਾਫਟ ਨਾ ਡਰੈਸ ਭੇਜੋ।" ਪਹਿਲੇ ਤਾਂ ਮਾਈਂਡ ਵਿੱਚ ਇਹ ਥਾਟ ਆਂਦਾ ਹੈ ਕਿ ਪਤਾ ਨਹੀਂ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ। ਕਿਸੇ ਵੀ ਪੇਰੈਂਟਸ ਨੂੰ ਪੁੱਛ ਲਓ, ਹਰ ਇੱਕ ਦੇ ਮਾਈਂਡ 'ਚ ਇਹੀ ਥਾਟ ਆਏਗਾ ਕਿ ਸਾਡੇ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ, ਇੰਨਾ ਘਬਰਾ ਕੇ ਫੋਨ ਆਇਆ। ਫਿਰ ਉਸ ਤੋਂ ਬਾਅਦ ਇਹ ਅਸੈਂਬ- ਜਿਹੜਾ ਜਿੱਥੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਉੱਥੇ ਕਰਕੇ ਇਹਨਾਂ ਨੇ ਆਪਣਾ ਕੀਤਾ ਹੈ। ਬੱਚਿਆਂ ਨੂੰ ਧੁੱਪ 'ਚ ਖੜਾਤਾ। ਇੱਕ ਘੰਟਾ ਕੋਈ ਮਾਇਨੇ ਨਹੀਂ ਰੱਖਦਾ ਇਹਨਾਂ ਲਈ। ਕਮਾਲ ਹੋ ਗਈ ਸਰ, ਇਸ ਤਰ੍ਹਾਂ ਨਹੀਂ ਹੁੰਦਾ। ਇਹਨਾਂ ਦੇ ਸਕੂਲ 'ਚ ਆਪਣੀ ਇੰਨੀ ਪ੍ਰੋਬਲਮਸ ਹੈ, ਅਸੀਂ ਤਾਂ ਕੋਈ ਕੁਐਸਚਨ ਰੇਜ਼ ਨਹੀਂ ਕੀਤਾ, ਹਮੇਸ਼ਾ ਕੋਆਪਰੇਟ ਕੋਆਪਰੇਸ਼ਨ ਦਿਖਾਈ ਹੈ।
ਉਹ ਸੱਤ ਬੱਚੇ ਮਰੇ, ਇਹਨਾਂ ਤੇ ਐਕਸ਼ਨ ਨਹੀਂ ਨਾ ਲਿੱਤਾ ਗਿਆ ਤਾਂ ਇਹ ਜਿਹੜੇ ਇਹਨਾਂ ਦੇ ਸਕੂਲ ਦੇ ਸਮਾਣਾ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਨਾ, ਜਿਹੜੇ ਉਹ ਸੱਤ ਬੱਚੇ ਵਿਚਾਰੇ ਮਰੇ ਐ, ਉਹ ਇਸ ਸਕੂਲ ਦੀ ਗਲਤੀ ਨਾਲ ਮਰੇ ਐ।
ਹਾਂ ਅਸ- ਹਾਂ, ਇਹ ਤਾਂ ਹੀ ਹੁੰਦਾ ਪਿਆ।
ਇਹ ਸਕੂਲ ਤੇ ਐਕਸ਼ਨ ਹੋਇਆ ਨਹੀਂ, ਜਿਸ ਕਰਕੇ ਇਹ ਚੁੱਪ ਤਾਂ ਹੀ ਜ਼ਿਆਦਾ ਚੌੜੇ ਹੁੰਦੇ ਐ। ਮੈਂ ਆਪਣੀ ਬੇਟੀ ਨੂੰ ਰੋਜ਼ ਸਕੂਲ ਲੈਣ ਆਉਂਦੀ ਸੀਗੀ, ਜਿੱਥੇ ਮੈਂ ਖੜਦੀ ਸੀ ਉੱਥੇ ਪ੍ਰਿੰਸੀਪਲ ਮੈਮ ਖੜਦੇ ਸੀ, ਉੱਥੋਂ ਹੀ ਉਹ ਬੱਚਿਆਂ ਦੀ ਗੱਡੀ ਜਾਂਦੀ ਸੀ। ਉਸ ਟਾਈਮ ਪ੍ਰਿੰਸੀਪਲ ਮੈਡਮ ਨੇ ਗੱਡੀ ਰੋਕ ਕੇ ਕਿਉਂ ਨਹੀਂ ਕਿਹਾ ਵੀ ਇਹਦੇ ਵਿੱਚ ਤੁਸੀਂ ਇੰਨੇ ਬੱਚੇ ਕਿਉਂ ਬਿਠਾਏ ਐ, ਤੁਸੀਂ ਮੈਨੂੰ ਆਪਣੀ ਗੱਡੀ ਦੇ ਸਾਰੇ ਸੇਫਟੀ ਸਾਰੀ ਚੈੱਕ ਕਰਵਾਓ? ਔਰ ਉਸਦੇ ਬਾਵਜੂਦ ਜਦੋਂ ਪ੍ਰਾਈਵੇਟ ਗੱਡੀ ਹੈ, ਸਕੂਲ ਦੇ ਅੰਦਰ ਕਿਵੇਂ ਖੜੀ? ਸਮਾਣੇ ਦੀ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਸੀਗੀਆਂ ਪ੍ਰਾਈਵੇਟ, ਉਹ ਸਾਰੀਆਂ ਸਕੂਲ ਦੇ ਅੰਦਰ ਖੜਦੀਆਂ ਸੀ। ਕਿਉਂ? ਮੈਡਮ ਕੋਲ ਜਵਾਬ ਹੈ ਇਸ ਚੀਜ਼ ਦਾ?
ਸਰ, ਮੇਰਾ ਸੰਦੀਪ ਹੈ ਜੀ, ਮੇਰਾ ਬੇਟਾ ਸੈਕਿੰਡ ਵਿੱਚ ਪੜ੍ਹਦਾ ਬੀਪ ਸਕੂਲ ਦੇ ਵਿੱਚ। ਪਹਿਲਾਂ ਤਾਂ ਮੈਂ ਇੱਕ ਸਰਕਾਰ, ਪੰਜਾਬ ਸਰਕਾਰ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਇਹ ਦਿਨ ਦੇਖਣ ਵਾਸਤੇ ਸਾਨੂੰ ਉਰੇ ਅਸੀਂ ਚੁਣਿਆ ਤੁਹਾਨੂੰ? ਵੀ ਹਰ ਵਕਤ ਕਦੇ ਸੜਕਾਂ ਦੇ ਉੱਤੇ ਐਕਸੀਡੈਂਟ ਦੇਖ ਰਹੇ ਹਾਂ, ਲੁੱਟਾਂ ਖੋਹਾਂ ਦੇਖ ਰਹੇ ਹਾਂ, ਇੱਧਰ ਸਕੂਲ 'ਚ ਸਾਡੀਆਂ ਲੁੱਟਾਂ ਖੋਹਾਂ ਹੋ ਰਹੀਆਂ। ਬਸ ਚੁੱਪ ਕਰਕੇ ਬੈਠੇ ਰਹੋ, ਬਸ ਲੋਕਾਂ ਨਾਲ ਜਿਵੇਂ ਹੋ ਰਿਹਾ ਚੱਲੀ ਜਾਂਦੋ। ਪਟਿਆਲੇ ਦਾ ਇੱਕ ਵਾਰ ਆ ਕੇ ਹਾਲ ਤਾਂ ਦੇਖੋ। ਆ ਸਕੂਲ ਤੋਂ ਜਦੋਂ ਛੁੱਟੀ ਹੁੰਦੀ ਹੈ, ਇੰਨੇ ਇੰਨੇ ਅੱਠ ਅੱਠ ਦਸ ਦਸ ਸਾਂਡੇ ਬਾਹਰ ਸੜਕਾਂ 'ਤੇ ਘੁੰਮਦੇ ਆ। ਅੱਜ ਦੀ ਗੱਲ ਇਹ ਹੈ ਜੀ, ਇਹਨਾਂ ਨੇ ਯੂ- ਇਹ ਤਾਂ ਰੋਜ਼ ਹੀ ਪਰੇਸ਼ਾਨ ਕਰਦੇ ਆ। ਬੱਚੇ ਦਾ ਪੇਪਰ ਸੀਗਾ ਅੱਜ, ਇਹ ਕਹਿੰਦੇ ਵੀ ਯੂਨੀਫਾਰਮ ਇਹਨੇ ਦੂਸਰੀ ਨਹੀਂ ਪਾਈ ਵੀ, ਇਸ ਕਰਕੇ ਇਹਨੂੰ ਸਕੂਲ ਤੋਂ ਬਾਹਰ ਬਿਠਾਤਾ ਵੀ ਆ ਕੇ ਲੈ ਜਾਓ ਆਪਣੇ ਬੱਚੇ ਨੂੰ ਘਰ। ਵੀ ਅਸੀਂ ਕੰਮ ਤੇ ਗਏ ਆ, ਕਿਤੇ ਜਾਣਾ ਬੰਦਾ, ਕਮਾਈ ਦਾ ਤਾਂ ਸਾਧਨ ਸਾਡਾ ਇਹੀ ਹੈ ਵੀ ਅਸੀਂ ਕਮਾਵਾਂਗੇ ਤਾਂ ਸਕੂਲਾਂ ਨੂੰ ਖਰਚੇ ਦੇਵਾਂਗੇ। ਵਿਹਲਾ ਕਰਕੇ ਰੱਖਿਆ ਹੋਇਆ ਸਾਨੂੰ ਸਾਰੇ, ਜਿੰਨੇ ਪੇਰੈਂਟਸ ਹੈ ਸਭ ਵਿਹਲੇ ਬਿਠਾ ਰੱਖਿਆ ਵੀ ਬੇਵਕੂਫ ਹੈ ਇਹ ਸਾਰੇ। ਇਹ ਪੜ੍ਹੇ ਲਿਖੇ ਬੰਦੇ ਸਾਰੇ ਬੇਵਕੂਫ ਹੈ ਇਹ। ਆਪ ਇਹ ਸ- ਸਹੀ ਹੈ, ਅਸੀਂ ਗਲਤ ਆ ਸਾਰੇ। ਵੀਹ ਵੀਹ ਰੁਪਏ ਵਾਲੇ I card ਇਹ ਤਿੰਨ ਤਿੰਨ ਸੌ ਰੁਪਏ ਦੇ ਲਗਾਉਂਦੇ ਆ, ਧੱਕੇ ਨਾਲ ਦਿੰਦੇ ਆ, ਪੇਰੈਂਟਸ ਵੀ ਪਾਣ, ਬੱਚੇ ਵੀ ਪਾਣ। ਵੀਹ ਰੁਪਏ ਦਾ I card ਮੈਂ ਬਣਾਉਣ ਨੂੰ ਤਿਆਰ ਆ ਸਾਰੇ ਸਕੂਲਾਂ ਦਾ, ਜਿੰਨੇ ਵੀ ਸਕੂਲ ਹੈ ਪੇਰੈਂਟਸ ਇਹ ਤਿੰਨ ਤਿੰਨ ਸੌ ਰੁਪਏ ਦੇ ਲਗਾਉਂਦੇ ਆ। ਪੰਜਾਹ ਰੁਪਏ ਦਾ ਪੀਜ਼ਾ ਬਾਲਟੀ ਇਹ ਸੌ ਸੌ ਰੁਪਏ ਦਾ ਵੇਚਦੇ ਆ। ਤੇਰਾਂ ਤੇਰਾਂ ਸੌ ਰੁਪਏ ਦੇ ਇਹ ਐਨੂਅਲ ਫੰਕਸ਼ਨ ਕਰਕੇ ਚਾਹ ਮੱਠੀ ਖਿਲਾ ਕੇ ਘਰ ਨੂੰ ਤੋਰ ਦਿੰਦੇ ਆ ਬੱਚੇ ਨੂੰ। ਕਿਆ ਅਸੀਂ ਕਸਾਈ ਆ ਯਾਰ? ਕਮਾਲ ਹੈ, ਮਿਹਨਤ ਮਜ਼ਦੂਰੀ ਦੇ ਪੈਸੇ ਆ। ਪੰਜਾਬ ਸਰਕਾਰ, ਕੰਨ ਖੋਲ ਕੇ ਸੁਣ ਲਓ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਪੱਤਾ ਸਾਫ਼ ਹੈ ਜੇ ਤੁਸੀਂ ਇਹਨਾਂ ਤੇ ਐਕਸ਼ਨ ਨਾ ਲਿੱਤਾ। ਪਲੀਜ਼ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ, ਹਰੇਕ ਸਕੂਲ ਤੇ ਐਕਸ਼ਨ ਲਓ, ਇਕੱਲਾ ਬੀਪਸ ਨਹੀਂ, ਜਿੱਥੇ ਜਿੱਥੇ ਨਜਾਇਜ਼ ਹੋ ਰਹੀ ਹੈ ਸਾਰੇ ਪਾਸੇ ਖੜੋ ਉਹਨਾਂ ਨਾਲ, ਹਰ ਪੇਰੈਂਟਸ ਨਾਲ ਖੜੋ, ਅਸੀਂ ਵੀ ਤੁਹਾਡੇ ਨਾਲ ਖੜਾਂਗੇ।
ਹੈ ਤੁਹਾਡੀ।
ਕੀ ਨਾਮ ਆ, ਕੀ ਗੱਲ ਹੋਈ ਹੈ?
ਮੈਂ ਰਾਜਵੀਰ ਕੌਰ ਵਰਮਾ ਜੀ, ਕੋ ਫਾਊਂਡਰ ਉਕਾਬ ਫੈਡਰੇਸ਼ਨ।
ਰਾਜ ਜੀ, ਗੱਲ ਕੀ ਹੈ? ਜਿਹੜਾ ਸਕੂਲ ਹੈ, ਕੀ ਗੱਲ ਹੋਈ ਹੈ? ਕਿਹੜਾ ਸਕੂਲ ਹੈ?
ਮੇਰੇ ਇਹ ਬਿਪਸ ਇੰਟਰਨੈਸ਼ ਬਿਪਸ ਸਕੂਲ ਆ,
ਭੁਪਿੰਦਰ international.
Bhupinder international public school, ਅਤੇ ਸਾਡੇ ਬੱਚੇ ਇੱਥੇ ਪੜ੍ਹਦੇ ਹੈਗੇ ਨੇ।